ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਬਈ? ਮੈਂ ਤਾਂ ਹੈੱਡਫੋਨ ਜੇ ਚੱਲ ਪਏ ਤਾਂ। ਇਹਦਾ ਬਲੂਟੁੱਥ ਚਲਾਉਣਾ ਪੈਣਾ ਵਾ। ਲਾਈਵ ਚੈਟ ਵਿੱਚ ਜੀ ਆਇਆਂ ਨੂੰ। ਹਾਂਜੀ, ਅੱਜ ਨਾ ਥੋੜ੍ਹਾ ਜਿਹਾ ਪੰਗਾ ਇਹ ਆ ਤੇ ਸਾਡੇ ਇੱਥੇ ਨੈਟਵਰਕ ਬਹੁਤ ਘੱਟ ਆ। ਪਤਾ ਨਹੀਂ ਕੀ ਗੱਲ, ਨੈਟਵਰਕ ਨਾ ਪੂਰਾ ਨਹੀਂ ਆ ਰਿਹਾ। ਪਤਾ ਨਹੀਂ ਚੱਲਦਾ ਕਿ ਨਹੀਂ। ਜਦੋਂ ਕੋਈ ਮੈਸੇਜ ਆਊਗਾ ਫੇਰ ਪਤਾ ਲੱਗੂਗਾ। ਅਜੇ ਨਹੀਂ ਪਤਾ ਲੱਗਦਾ। ਨਾਲ ਨਾਲ ਕਿਹਨੂੰ ਦੇਖ ਕੇ ਯਾਰ, ਨਾਲ ਬੰਦਾ ਫਰੀ ਵਿਹਲਾ ਹੋਇਆ ਕੋਈ। ਕੁਲਵੀਰ ਸਿੰਘ ਨੂੰ ਕਹਿਣਾ ਸੀ, ਪਰ ਉਹ ਸ਼ਾਇਦ ਅਜੇ ਤਨਜ਼ਾਨੀਆ ਦੇ ਵਿੱਚ ਟਾਈਮ, ਹੁਣ ਪਤਾ ਨਹੀਂ ਕੀ ਹੋਊਗਾ। ਸ਼ਰਨਜੀਤ ਕੌਰ, ਹੈਲੋ ਬਾਬਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਹੋ ਤੁਸੀਂ? ਠੀਕ ਹੋ? ਅੰਮੀ, ਬਾਂਹ ਕਿਵੇਂ ਆ ਤੁਹਾਡੀ ਹੁਣ? ਠੀਕ ਆ। ਆ ਜਾਓ ਵੀ ਪਿਆਰਿਓ, ਦੁੱਖ ਸੁੱਖ, ਹਾਸਾ ਮਜ਼ਾਕ, ਖੁਸ਼ੀ ਗਮੀ। ਸ਼ੁਕਰ ਆ, ਸ਼ੁਕਰ ਆ, ਸਾਡੀ ਬੇਬੇ ਦੀ ਬਾਂਹ ਠੀਕ ਹੋਈ ਆ, ਸ਼ੁਕਰ ਆ। ਵਧੀਆ, ਚੰਗੀ ਗੱਲ ਆ, ਚਲੋ। ਮੈਂ ਠੀਕ ਆ ਮਾਂ ਮੇਰੀਏ, ਬਹੁਤ ਵਧੀਆ, ਚੜ੍ਹਦੀ ਕਲਾ। ਅੱਜ ਇੱਕ ਨਵਾਂ ਪੰਗਾ ਪਿਆ, ਮੈਂ ਆਉਣਾ ਵਾ ਕਿਸੇ ਦਿਨ ਤੁਹਾਡੇ। ਮੈਂ ਗਿਆ ਸੀ ਡਾਕਟਰ ਦੇ ਕੋਲੇ ਤੇ ਉਹਨਾਂ ਨੇ ਅੱਖਾਂ ਦਾ ਟੈਸਟ ਕਰਵਾਉਣ ਗਿਆ ਸੀਗਾ। ਡਾਕਟਰ ਕਹਿੰਦਾ ਤੁਹਾਡੇ ਕਾਲਾ ਮੋਤੀਆ ਉਤਰਦਾ ਆ ਰਿਹਾ ਵਾ ਅੱਖਾਂ ਦੇ ਵਿੱਚ। ਨੈਟਵਰਕ ਬਹੁਤ ਘੱਟ ਆ, ਨੈਟਵਰਕ ਦਾ ਬੜਾ ਪੰਗਾ।
ਤੇ ਕਾਲਾ ਮੋਤੀਆ ਕਹਿੰਦੇ ਉਤਰਦਾ ਆਉਂਦਾ ਵਾ ਤੇ ਉਹਦੀ ਦਵਾਈ ਵੀ ਸ਼ੁਰੂ ਕਰਾਂਗੇ ਤੇ ਨਾਲੇ ਪਿੱਛੋਂ ਕਹਿੰਦੇ ਲਾਈਟ ਘੱਟ ਆ। ਕਮਲਜੀਤ ਕੌਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨ ਭਾਗ, ਧੰਨ ਭਾਗ। ਤੇ ਉਹ ਕਹਿੰਦੇ ਦਵਾਈ ਨਾ ਇਹਦੀ ਸ਼ੁਰੂ ਕਰਾਂਗੇ ਕਾਲਾ ਮੋਤੀਆ, ਮਤਲਬ ਕਿ ਨੇੜ ਦੀ 21 ਨੂੰ। ਹਾਂਜੀ ਅੰਮੀ, ਕੈਂਪ ਤੇ ਆਉਂਗਾ। ਜੱਸਲ ਸਾਹਿਬ, ਉਹ ਬੱਲੇ ਓ ਭਰਾ, ਵਾਹ ਵਾਹ ਵਾਹ। ਯਸ਼ਪਾਲ ਸਿੰਘ ਰਖਰਾਓ, 21 ਤਰੀਕ ਨੂੰ। ਹਾਂ ਮਾਂ, ਮੈਂ ਕੋਸ਼ਿਸ਼ ਕਰੂੰਗਾ ਕੈਂਪ ਤੇ ਆਉਣ ਦੀ। ਮੈਂ ਪਿੰਡ ਵੀ ਆਉਣਾ ਵਾ, ਹਸਪਤਾਲ ਦੇ ਵਿੱਚ ਨਾ ਵਿਖਾ ਕੇ ਜਾਣੀਆਂ ਅੱਖਾਂ, ਕਿਉਂਕਿ ਉੱਥੋਂ ਹੀ ਦਵਾਈ ਚੱਲਦੀ ਹੈ ਮੇਰੀ ਮੈਡਮ ਤੋਂ। ਉਹਨੂੰ ਪੁੱਛਦੇ ਆ ਕੀ ਕਹਿੰਦੇ ਆ, ਕਿਉਂਕਿ ਉਹਨਾਂ ਨੇ ਜਿਹੜੀ ਦਵਾਈ ਦਿੱਤੀ ਸੀ, ਮੈਂ ਅੱਜ ਡਾਕਟਰ ਨਾਲ ਗੱਲ ਕੀਤੀ ਹੈ ਮੈਡਮ ਨਾਲ। ਕਿਹਨੂੰ ਨਿਕਲ ਆਇਆ ਕਾਲਾ ਮੂੰਹ? ਮੇਰੇ ਆ ਵੀਰੇ, ਮੇਰੇ, ਮੇਰੇ। ਉਹ ਬੱਲੇ, ਮੁਖਵਿੰਦ ਧਾਲੀਵਾਲ, ਧਾਲੀਵਾਲ ਸਾਹਿਬ, ਕੈਨੇਡਾ ਦੀ ਧਰਤੀ ਵਾਲੇ। ਕਿਉਂ ਮੰਮੀ, ਤੁਸੀਂ ਕਾਹਤੋਂ ਜਾਣਾ? ਲੈ, ਨਹੀਂ ਨਹੀਂ, ਅੱਜ ਜਿੰਨੇ ਵੀ ਆ ਗਏ ਨਾ, ਕੋਈ ਨਹੀਂ ਜਾਣ ਦੇਣੇ, ਕਿਉਂਕਿ ਮੈਂ ਪਹਿਲੀ ਵਾਰ ਲਾਈਵ ਹੋਇਆ। ਵੈਸੇ ਪਹਿਲਾਂ ਉੱਦਾਂ ਤਾਂ ਹੁੰਦੇ ਰਹੀਦਾ, ਸਮਾਨ ਵਗੈਰਾ ਜਦੋਂ ਕਿਤੇ ਹੁੰਦੇ, ਪ੍ਰੋਗਰਾਮ ਹੁੰਦੇ ਆ, ਉਦੋਂ ਤਾਂ ਲਾਈਵ ਹੁੰਦੇ ਰਹੀਦਾ, ਪਰ ਆਹ ਜਿਹੜਾ ਕਮੈਂਟਾਂ ਵਾਲਾ ਵਾ, ਇਹ ਅੱਜ ਹੀ ਹੋਏ ਆ ਆਪਾਂ ਲਾਈਵ ਇਹਦੇ ਵਿੱਚ। ਤੇ ਕਿਉਂਕਿ ਮੈਨੂੰ ਮੈਡਮ ਨੇ ਕਿਹਾ ਸੀਗਾ, ਜੋਧਾਂ ਵਾਲੀ ਨੇ, ਗਰੇਵਾਲ ਆਈ ਹਸਪੀਟਲ, ਉਹ ਕਹਿੰਦੇ ਵੀ ਮੇਰਾ ਨਾ 94 ਚ ਆਪਰੇਟ ਹੋਇਆ ਸੀ, ਸਕ੍ਰੈਚ ਪੈ ਗਏ ਇਹਦੇ ਵਿੱਚ। ਕੋਈ ਨਾ ਮੰਮੀ, ਜਦੋਂ ਫੋਨ ਆ ਗਿਆ ਉਦੋਂ ਕੱਟ ਦਿਓ, ਹਜੇ ਕਿਹੜਾ ਭੈਣ ਫੋਨ ਕਰਨ ਲੱਗੀ ਆ, ਜਦੋਂ ਫੋਨ ਆ ਗਿਆ ਉਦੋਂ ਕੱਟ ਦਿਓ। ਤੇ ਉਹ ਦੇ ਵਿੱਚ ਉਹ ਕਹਿੰਦੇ ਕਾਲਾ ਮੋਤੀਆ ਉਤਰਦਾ ਹੁੰਦਾ, ਇੱਕ ਪਿੱਛੋਂ ਲਾਈਟ ਘੱਟ ਆ। ਤੇ ਅੱਜ ਮੈਂ ਚੈੱਕਅਪ ਕਰਵਾਇਆ ਸੀ, ਫਿਰ ਹੁਣ ਆਊਂਗਾ ਕਿਸੇ ਦਿਨ, ਉਦੋਂ ਠੀਕ ਕਰਵਾ ਕੇ ਜਾਊਂਗਾ, ਡਾਕਟਰ ਨੂੰ ਪੁੱਛੂੰਗਾ। ਤੇ ਮੈਂ ਜਿਹੜੀ ਗੱਲ ਕਰਦਾ, ਉਹ ਇਹਨਾਂ ਨੇ ਉਹ ਦਵਾਈ ਨਾ ਇੱਥੇ ਪਈ ਆ, ਪਈ ਆਹ ਦਵਾਈ ਦਿੱਤੀ ਸੀਗੀ, ਕੈਟਲੋਸ, ਕੈਟਲੋਸ ਹਨਾ। ਇੱਕ ਹੈਗੀ ਆ ਫੋਰਮਿਰਾ, ਫੋਰਮਿਰਾ। ਪਰ ਇਹ ਡਾਕਟਰਨੀ ਕਹਿੰਦੀ ਵੀ ਇਹ ਦਵਾਈ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਗੀ, ਤੁਹਾਡੇ ਕਿਹੜਾ ਕੋਈ ਅੱਖਾਂ ਦੇ ਕੋਈ ਜ਼ਖਮ ਆ ਜਾਂ ਕੁਝ ਹੋਰ ਆ, ਇਹ ਦਵਾਈ ਨਾ ਪਾਓ। ਪਰ ਮੈਂ ਜੋਧਾਂ ਵਾਲੀ ਮੈਡਮ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਦੂਜਾ ਆਪਣਾ ਇਹ ਦਵਾਈ ਤੁਹਾਨੂੰ ਲਗਾਤਾਰ ਪਾਉਣੀ ਪੈਣੀ ਆ, ਕਿਉਂਕਿ ਵੀ ਜਿਹੜਾ ਤੁਹਾਡਾ ਮੋਤੀਏ ਦਾ ਆਪਰੇਸ਼ਨ ਨਹੀਂ ਹੋ ਸਕਦਾ, ਸਕ੍ਰੈਚ ਆ ਵਿੱਚ ਪਏ, ਸਕ੍ਰੈਚਾਂ ਦੇ ਵਿੱਚ ਜੰਮਿਆ ਵਾ।
ਸਤਿ ਸ਼੍ਰੀ ਅਕਾਲ ਕਮਲਜੀਤ ਕੌਰ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਲਿਖੋ ਕੁਛ, ਸਤਿ ਸ਼੍ਰੀ ਅਕਾਲ ਹੀ ਲਿਖੀ। ਹਾਂ, ਇਨਫੈਕਸ਼ਨ ਦੀ ਆ। ਹਾਂਜੀ ਮੰਮੀ, ਇਨਫੈਕਸ਼ਨ ਦੀ ਹੋਈ ਆ, ਪਰ ਉਹ ਇਹ ਡਾਕਟਰ ਨੇ ਕਹਿੰਦੀ, ਅੱਜ ਵਾਲੀ ਕਹਿੰਦੀ ਵੀ ਤੁਹਾਨੂੰ ਇਹਦੀ ਦਵਾਈ ਦੀ ਲੋੜ ਨਹੀਂ ਗੀ, ਤੁਸੀਂ ਨਾਰਮਲ ਪਾ ਲਓ ਆਮ ਅੱਖਾਂ ਦੀ ਸਫਾਈ ਦੇ ਲਈ। ਪਰ ਉਹ ਜਿਹੜੇ ਡਾਕਟਰ ਕੋਲ ਜਾਂਦਾ, ਆਪ ਹੀ ਨਹੀਂ ਜਾਂਦਾ। ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀਏ। ਉਹ ਤਾਂ ਐਨਕ ਨਾਲ ਦੂਰ ਦੀ ਨਿਗਾਹ ਤਾਂ ਮੇਰੀ ਠੀਕ ਆ, ਪਰ ਜਦੋਂ ਨੇੜੇ ਕੁਝ ਪੜ੍ਹਦਾ ਉਦੋਂ ਐਨਕ ਨਾਲ ਨਹੀਂ ਦੇਖਦਾ, ਉਦੋਂ ਫਿਰ ਐਨਕ ਤੋਂ ਬਿਨਾਂ ਦੇਖਣਾ ਪੈਂਦਾ, ਐਨਕ ਲਾਹ ਕੇ। ਜੱਸਲ ਸਾਹਿਬ ਕਿੱਥੇ ਗਏ? ਇੱਕ ਤਾਂ ਪੰਗਾ ਇਹ ਆ, ਜਸਵੀਰ ਦਾ ਵੀ ਲਾਈਵ ਚੱਲਦਾ ਵਾ ਹੁਣ, ਉਹ ਆਪਦੇ ਲਾਈਵ ਦੇ ਵਿੱਚ ਬਿਜ਼ੀ ਆ। ਸਾਨੂੰ ਤਾਂ ਸਤਿ ਸ੍ਰੀ ਅਕਾਲ ਹੀ ਲਿਖਣੀ ਆਉਂਦੀ ਹੈ। ਠੀਕ ਆ, ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਨਹੀਂ, ਸਤਿ ਸ਼੍ਰੀ ਅਕਾਲ। ਵੈਸੇ ਇਹ ਜੈਕਾਰਾ ਸੀਗਾ, ਜੈਕਾਰੇ ਨੂੰ ਅਸੀਂ ਅੱਧਾ ਕਰਤਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅਸੀਂ ਬੋਲੇ ਸੋ ਨਿਹਾਲ ਪਾਸੇ ਕਰਤਾ ਤੇ ਸਤਿ ਸ਼੍ਰੀ ਅਕਾਲ ਜਿਹੜਾ ਸੀ ਉਹ ਰੱਖ ਲਿਆ। ਤੇ ਹੁਣ ਹੌਲੀ ਹੌਲੀ ਸਤਿ ਸ਼੍ਰੀ ਅਕਾਲ ਹੀ। ਐਨਕ ਤਾਂ ਲਾਈ ਆ ਮੰਮੀ, ਦੂਜਾ ਆਪਣਾ ਧੁੰਦਲਾ ਦੀਂਹਦਾ ਜੇ ਐਨਕ ਲਾਉਣਾ। ਲਾਲ ਸਿਆਣੇ ਬਣ ਗਏ, ਬਜ਼ੁਰਗ ਬਣ ਗਏ। ਸਾਡੇ ਸਰੋਜ ਸ਼ਰਮਾ ਨਹੀਂ ਆਏ ਹਜੇ ਤੱਕ, ਹੈਂ? ਨਾ ਉਹ ਜੀਕੇ ਪੰਜਾਬੀ ਵਾਲੇ, ਜੱਸਲ ਸਾਹਿਬ, ਗੁਰਜਿੰਦਰ ਸਿੰਘ, ਕਹਿੰਦਾ ਨਾ ਦੱਸਿਆ ਹੀ ਨਹੀਂ। ਅਸੀਂ ਪੰਜਾਬੀ ਪੰਗੇ ਲੈਣੋਂ ਹਟਦੇ ਨਹੀਂ ਕਦੇ। ਸਹੀ ਗੱਲ ਆ ਮਾਂ ਮੇਰੀ, ਬਿਲਕੁਲ ਨਹੀਂ ਹਟਦੇ। ਜਿਉਂਦੀ ਜਾਨ ਆ, ਜਿਉਂਦੀ ਜਾਨ ਵਿੱਚ ਪੰਗੇ ਲੈਣੇ ਚਾਹੀਦੇ ਆ। ਜਿੰਨਾ ਬੰਦਾ ਇਨਸਾਨ ਆਪਦੇ ਆਪ ਨੂੰ ਮਸਰੂਫ ਰੱਖਦਾ ਨਾ, ਓਨਾ ਵਧੀਆ ਵਾ। ਇੱਥੇ ਨੈਟਵਰਕ ਬਹੁਤ, ਇੱਕ ਮੈਂ ਨਾ ਵੀਡੀਓ ਅਪਲੋਡ ਤੇ ਲਾਈ ਹੈ ਨਿਤਨੇਮ ਵਾਲੀ, ਜਿਹੜੀ ਰੋਜ਼ ਪਾਉਂਦੇ ਹੁੰਦੇ ਆ, ਉਹਦੇ ਕਰਕੇ ਵੀ ਆਪਣੀ ਨੈਟ ਦੀ ਪ੍ਰੋਬਲਮ ਹੁੰਦੀ ਆ, ਤਾਂ ਕਰਕੇ ਪੂਰਾ ਨੈਟਵਰਕ ਘੱਟ ਜਾਂਦਾ, ਸਿਰ ਦੁਖਣ ਲੱਗ ਜਾਂਦਾ। ਹੁਣ ਇਹਦਾ ਨੰਬਰ ਚੈੱਕ ਕਰਵਾਉਣਾ ਪੈਣਾ। ਹੋਰ ਪੜ੍ਹ ਕੇ ਸੁਣਾਈਏ ਕੋਈ। ਇੱਕ ਤਾਂ ਨਾ ਮੇਰੇ ਕੋਲੇ ਮੈਸੇਜ ਬਹੁਤ ਲੇਟ ਪਹੁੰਚਦੇ ਆ, ਨੈਟਵਰਕ ਦਾ ਪੰਗਾ ਕਰਕੇ ਨੈਟਵਰਕ ਪੂਰਾ ਨਹੀਂ ਹੁੰਦਾ।
ਜਾਂ ਦੁਪਹਿਰੇ ਵੇਖਿਆ ਕਰਾਂਗੇ, ਦੁਪਹਿਰੇ ਟਾਈਮ ਤੇ ਵਿਹਲਾ ਹੋਊਗਾ, ਦੁਪਹਿਰ ਦਾ ਰੱਖ ਲਿਆ ਕਰਾਂਗੇ, ਕਿਉਂਕਿ ਇਸ ਟਾਈਮ ਫਿਰ ਸਾਰੇ ਹੀ ਆਪੋ ਆਪਣੇ ਲਾਈਵ ਤੇ ਚਲੇ ਜਾਂਦੇ। ਉਹ ਤਾਂ ਮੈਂ ਐਪ ਤੇ ਵੀ ਪੋਸਟ ਪਾ ਕੇ ਆਇਆ ਸੀ, ਮੈਂ ਕਿਹਾ ਅੱਜ ਕੋਸ਼ਿਸ਼ ਕਰਾਂਗੇ ਆਪਾਂ 9:30 ਵਜੇ ਲਾਈਵ ਹੋਣ ਦੀ। ਨੈਟਵਰਕ ਵਾਰੀ ਮੈਂ ਨਿਆਰੀ ਜਾਵਾਂ ਨਿੱਤ ਉਹਦੀ ਸ਼ਾਨ ਤੋਂ, ਉਸੇ ਦੀਆਂ ਰਹਿਮਤਾਂ ਬਣਾਇਆ ਤੁੱਛ ਬੰਦਾ ਹੈ। ਫੇਰ ਫੇਰ ਰੰਦਾ ਹੈ। ਹੁੰਦਾ ਪੋਚਿਆ ਪੋਚੇ ਦਾ ਮਨਾਰਾ ਸੋਹਣਾ, ਪਰ ਵਿੱਚ ਪਰ ਦਿੱਤਾ ਵਾਲ ਬੰਦਾ ਗੰਦ ਦੀ ਜਾਂਦਾ ਹੈ। ਇਕੱਠੇ ਮੈਸੇਜ ਆਉਂਦੇ ਆ, ਜਦੋਂ ਆਉਂਦੇ ਆ ਤੇ ਨਹੀਂ ਰੁਕ ਜਾਂਦੇ ਆ। ਨੈਟਵਰਕ ਦਾ ਪੰਗਾ ਵਾ, ਨੈਟਵਰਕ। 9:30। 1 1 1। ਮੈਨੂੰ ਲੱਗਦਾ ਫੋਨ ਆ ਗਿਆ ਲੈਣਾ ਕਮਲ ਦਾ। ਮੰਮੀ ਕਹਿੰਦੀ ਸੀ, ਕਹਿੰਦੀ ਫੋਨ ਆਉਂਦਾ। ਵਿਸਰ ਨਹੀਂ ਪ੍ਰਭ ਦੀਨ ਦਿਆਲਾ।